ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਬਚੇ ਹੋਏ ਕੱਪੜਿਆਂ ਤੋਂ ਇੱਕ ਪਟਕੀ ਬਣਾ ਕੇ ਦੱਸਾਂਗੇ, ਜਿਹੜੀ ਕਿ ਸਰਦੀ ਵਾਸਤੇ ਬਹੁਤ ਹੀ ਵਧੀਆ ਸਕਾਰਫ ਹੈ। ਇਹ ਸਕਾਰਫ ਮੇਰੀਆਂ ਭੈਣਾਂ, ਮਾਤਾਵਾਂ, ਬੱਚੇ ਕੋਈ ਵੀ ਬਣਾ ਕੇ ਪਾ ਸਕਦਾ। ਬਹੁਤ ਹੀ ਥੋੜ੍ਹਾ ਜਿਹਾ ਕੱਪੜਾ ਤੇ ਥੋੜ੍ਹੀ ਜਿਹੀ ਇਲਾਸਟਿਕ ਲੱਗਦੀ ਹੈ ਜੀ, ਅਤੇ ਸਰਦੀਆਂ ਵਾਸਤੇ ਬਹੁਤ ਹੀ ਵਧੀਆ ਪਟਕੀ ਸਕਾਰਫ ਬਣ ਜਾਂਦਾ। ਅਗਰ ਤੁਸੀਂ ਇਹ ਵੀ ਸਕਾਰਫ ਬਣਾਉਣਾ ਸਿੱਖਣਾ ਚਾਹੁੰਦੇ ਹੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਅਤੇ ਜੀ ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਹਾਂਜੀ, ਆਪਣੇ ਸਿਰ ਦੀ ਰਾਊਂਡ ਸ਼ੇਪ ਆਉਂਦੀ ਹੈ 22 ਇੰਚ ਜੀ। 22 ਇੰਚ 'ਚੋਂ ਆਪਾਂ 5 ਇੰਚ ਇਲਾਸਟਿਕ ਦਾ ਕੱਢ ਦੇਣਾ ਅਤੇ ਜਿਹੜਾ ਆਪਣਾ ਕੱਪੜਾ ਚਾਹੀਦਾ 17 ਇੰਚ ਰੈਡੀ ਚਾਹੀਦਾ। 17 ਇੰਚ ਕੱਪੜੇ ਦੀ ਆਪਾਂ ਲੰਬਾਈ ਚਾਹੀਦੀ ਹੈ ਅਤੇ 17 ਇੰਚ ਕੱਪੜੇ ਦੀ ਆਪਾਂ ਨੂੰ ਚੌੜਾਈ ਚਾਹੀਦੀ ਹੈ, ਠੀਕ ਹੈ ਜੀ। ਚਾਰ ਚੁਫੇਰੇ ਕੱਪੜਾ ਆਪਾਂ ਨੂੰ 17 ਇੰਚ ਹੀ ਚਾਹੀਦਾ ਅਤੇ ਇਹ ਆਪਣੇ ਕੋਲ ਕੱਪੜਾ ਥੋੜ੍ਹਾ ਜਿਹਾ ਘੱਟ ਹੈ, ਇਹਦੇ ਲਈ ਆਪਾਂ ਇਹ 'ਚ ਥੋੜ੍ਹਾ ਜਿਹਾ ਜੋੜ ਪਾਵਾਂਗੇ, ਕਿਉਂਕਿ ਬਚਿਆ ਖੁਚਿਆ ਕੱਪੜਿਆਂ 'ਚ ਬਣਾਉਣਾ ਜੀ। ਥੋੜ੍ਹਾ ਜਿਹਾ ਕੱਪੜਾ ਘੱਟ ਗਿਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੋੜ ਪਾ ਦਾਂਗੇ। ਦੇਖੋ, ਇਹ ਆਪਣੇ ਕੋਲ 15 ਕੁ ਇੰਚ ਦਾ ਕੱਪੜਾ ਅਤੇ ਬਾਕੀ ਜਿਹੜਾ ਆਪਣੇ ਕੋਲ ਕੱਪੜਾ ਘੱਟ ਗਿਆ, ਉਹਦਾ ਆਪਾਂ ਜੋੜ ਪਾ ਦਾਂਗੇ ਵਿੱਚ। ਤੁਸੀਂ ਇਹ ਪਟਕੀ ਕੋਈ ਵੀ ਕੱਪੜੇ ਦੀ ਬਣਾ ਸਕਦੇ ਆ। ਮੈਂ ਇਹ ਪਟਕੀ ਜਿਹੜੀ ਹੈਗੀ ਹੈ ਕੋਟਰਸ ਦੇ ਕੱਪੜੇ ਤੋਂ ਬਣਾਈ ਆ। ਤੁਸੀਂ ਇਹ ਪਟਕੀ ਕਾਟਨ ਜਾਂ ਸਲੀਨ ਦੇ ਕੱਪੜੇ ਤੋਂ ਵੀ ਬਣਾ ਸਕਦੇ ਆ, ਠੀਕ ਆ ਜੀ। ਅਤੇ ਬਿਲਕੁਲ ਥੋੜ੍ਹਾ ਜਿਹਾ ਕੱਪੜਾ ਲੱਗਦਾ ਹੈਗਾ ਅਤੇ ਬਹੁਤ ਹੀ ਈਜੀ ਤਰੀਕੇ ਨਾਲ ਪਟਕੀ ਬਣ ਜਾਂਦੀ ਆ, ਕਿਉਂਕਿ ਸਰਦੀਆਂ ਵਿੱਚ ਬੱਚਿਆਂ ਨੂੰ ਟੋਪੀ ਪਾਉਣੀ ਔਖੀ ਹੈ, ਇਸ ਲਈ ਆਪਾਂ ਛੋਟਾ ਜਿਹਾ ਸਕਾਰਫ ਬਣਾ। ਕੱਪੜੇ ਨੂੰ ਆਪਾਂ ਡਬਲ ਫੋਲਡਿੰਗ ਕਰਕੇ ਇੱਥੇ ਆਪਾਂ ਸਿਲਾਈ ਲਾ ਦਾਂਗੇ ਇੱਕ। ਸਿੱਧਾ ਕਰ ਲਾਂਗੇ ਇਹਨੂੰ ਆਪਾਂ ਨੂੰ ਇਸ ਤਰੀਕੇ ਨਾਲ, ਠੀਕ ਹੈ ਜੀ। ਜਿਹੜੇ ਆਪਾਂ ਜੋੜ ਲਾਏ ਆ, ਇਹ ਜੋੜ ਜਿਹੜੇ ਹੈਗੇ ਆਪਣੇ ਪੁੱਠੇ ਵਾਲੀ ਸਾਈਡ ਹੋਣੇ ਚਾਹੀਦੇ ਆ ਸਕਾਰਫ ਦੇ, ਠੀਕ ਹੈ ਜੀ। ਇਸ ਤਰੀਕੇ ਨਾਲ ਦੇਖੋ, ਆਪਣੇ ਇਸ ਤਰੀਕੇ ਨਾਲ ਜੋੜ ਆ ਗਏ। ਇੱਕ ਪਾਸੇ ਆਪਣਾ ਕੱਪੜਾ ਇਸ ਤਰੀਕੇ ਨਾਲ ਪਲੇਨ ਹੋਣਾ ਚਾਹੀਦਾ ਤੇ ਇੱਕ ਪਾਸੇ ਆਪਣੇ ਜੋੜ ਇਸ ਤਰੀਕੇ ਨਾਲ ਆ ਜਾਣ, ਠੀਕ ਹੈ। ਹੁਣ ਇਹਨੂੰ ਆਪਾਂ ਸਾਰੇ ਇਸ ਤਰੀਕੇ ਨਾਲ ਤੇ ਵਲ ਪਾਵਾਂਗੇ। ਜਿੰਨੀ ਆਪਣੀ ਇਲਾਸਟਿਕ ਚੌੜੀ ਹੈ, ਓਨਾ ਹੀ ਵਲ ਆਪਣੇ ਇਸ ਤਰੀਕੇ ਨਾਲ ਹੋਣੇ ਚਾਹੀਦੇ ਕੱਪੜੇ, ਠੀਕ ਹੈ ਜੀ। ਜਿੰਨੀ ਆਪਣੀ ਇਲਾਸਟਿਕ ਚੌੜੀ ਹੈ, ਠੀਕ ਹੈ। ਇਹਦੇ ਵਾਸਤੇ ਆਪਾਂ ਨੂੰ ਨਾਲ ਨਾਲ ਜੋੜ ਕੇ ਵਲ ਪਾਉਣੇ ਪੈਣਗੇ, ਜਿਹੜਾ ਕਿ ਦੇਖੋ, ਇਸ ਤਰੀਕੇ ਨਾਲ ਆਪਣੇ ਇਲਾਸਟਿਕ ਹੋਣੇ ਚਾਹੀਦੇ ਵਾਲਾਂ ਤੇ। ਦੂਸਰੀ ਸਾਈਡ ਵੀ ਇਸ ਤਰੀਕੇ ਨਾਲ ਹੀ ਵਲ ਪਾਵਾਂਗੇ ਆਪਾਂ। ਜਿੰਨੀ ਚੌੜੀ ਆਪਾਂ ਇਲਾਸਟਿਕ ਲਈ ਸੀ, ਉਸ ਤਰੀਕੇ ਉਨੇ ਚੌੜੇ ਆਪਾਂ ਵਲ ਪਾ ਲਏ। ਇਸ ਤੋਂ ਬਾਅਦ ਆਪਾਂ ਇਲਾਸਟਿਕ ਵਾਲਾ ਕੱਪੜਾ ਲਵਾਂਗੇ, ਠੀਕ ਹੈ ਜੀ। ਕੱਪੜਾ ਆਪਾਂ ਕਿਵੇਂ ਲੈਣਾ ਉਹ ਇਸ ਤਰੀਕੇ ਨਾਲ ਕੱਪੜੇ ਨੂੰ ਆਪਾਂ ਰੱਖਾਂਗੇ, ਠੀਕ ਹੈ। ਜਿੰਨੀ ਆਪਣੀ ਇਲਾਸਟਿਕ ਹੈ ਉਹ ਤੋਂ ਡਬਲ ਕੱਪੜਾ ਲਾਵਾਂਗੇ ਲੰਬਾ ਆਪਾਂ, ਠੀਕ ਹੈ ਜੀ। ਦੇਖੋ ਆਪਣੀ ਇੰਨੀ ਇਲਾਸਟਿਕ ਹੈ ਤੇ ਇਸ ਤੋਂ ਡਬਲ ਕੱਪੜਾ ਚਾਹੀਦਾ ਆਪਾਂ ਨੂੰ ਜ਼ਿਆਦਾ, ਇਸ ਤਰੀਕੇ ਨਾਲ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਕੱਪੜੇ ਦੀ ਕਟਿੰਗ ਕਰ ਲਾਂਗੇ। ਇਸ ਤੋਂ ਬਾਅਦ ਕੱਪੜੇ ਪੁੱਠੇ ਵਾਲੀ ਸਾਈਡ ਕਰ ਲਾਂਗੇ ਆਪਾਂ। ਤੇ ਜਿਹੜੇ ਆਪਾਂ ਇਲਾਸਟਿਕ ਦੇ ਨਾਲ ਸਿਲਾਈ ਲਾਉਣੀ, ਇੱਥੋਂ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਵਾਂਗੇ। ਇੱਧਰ ਆਪਾਂ ਇੰਨਾ ਕੱਪੜਾ ਛੱਡ ਦਿਆਂਗੇ ਤੇ ਇੱਥੋਂ ਆਪਾਂ ਇੰਨੀ ਇੰਨੀ ਇਲਾਸਟਿਕ ਦੇ ਨਾਲ ਨਾਲ ਸਿਲਾਈ ਲਾ ਦਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਸਿੱਧਾ ਕਰ ਲਾਂਗੇ ਇਸ ਤਰੀਕੇ ਨਾਲ। ਸੇਫਟੀ ਪਿੰਨ ਲਾਵਾਂਗੇ ਇਹਨੂੰ ਆਪਾਂ ਇਸ ਤਰੀਕੇ ਨਾਲ। ਦੇਖੋ ਇਸ ਤਰੀਕੇ ਨਾਲ ਜਿਹੜਾ ਆਪਾਂ ਜੋੜ ਲਾਇਆ, ਆਪਣਾ ਜੋੜ ਇਸ ਤਰੀਕੇ ਨਾਲ ਸੈਂਟਰ 'ਚ ਹੋਣਾ ਚਾਹੀਦਾ, ਇਸ ਤਰੀਕੇ ਨਾਲ। ਇਸ ਤੋਂ ਬਾਅਦ ਇਲਾਸਟਿਕ ਲਾਵਾਂਗੇ ਆਪਾਂ। ਸੇਫਟੀ ਪਿੰਨ ਇਸ ਤਰੀਕੇ ਨਾਲ ਇਲਾਸਟਿਕ ਦੇ ਵਿੱਚ ਲਾ ਕੇ ਜਿਹੜੀ ਇਲਾਸਟਿਕ ਆਪਾਂ ਇਹਦੇ ਵਿੱਚ ਕੱਪੜੇ ਵਿੱਚ ਪਾਵਾਂਗੇ ਇਸ ਤਰੀਕੇ ਨਾਲ। ਬਿਲਕੁਲ ਸਿੱਧੀ ਸਿੱਧੀ ਇਲਾਸਟਿਕ ਪਾਉਣੀ ਆਪਾਂ। ਇੱਕ ਸਾਈਡ ਤੇ ਆਪਾਂ ਪਹਿਲਾਂ ਸਿਲਾਈ ਲਾ ਲਾਂਗੇ, ਇਹਨੂੰ ਪੱਕਾ ਕਰ ਲਾਂਗੇ, ਇਲਾਸਟਿਕ ਆਪਣੀ ਨਾ ਨਿਕਲੇ। ਠੀਕ ਹੈ ਜੀ। ਇਸ ਤੋਂ ਬਾਅਦ ਇਲਾਸਟਿਕ ਨੂੰ ਆਪਾਂ ਦੂਜੀ ਸਾਈਡ ਕੱਢ ਲਾਂਗੇ ਇਸ ਤਰੀਕੇ ਨਾਲ। ਤੇ ਇੱਧਰ ਵੀ ਆਪਾਂ ਇਲਾਸਟਿਕ ਨੂੰ ਪੱਕਾ ਕਰ ਲਾਂਗੇ ਵੀ ਬਾਹਰ ਨਾ ਨਿਕਲੇ ਆਪਣੀ ਇਲਾਸਟਿਕ। ਇਸ ਤੋਂ ਬਾਅਦ ਜਿਹੜੇ ਇਲਾਸਟਿਕ ਦੇ ਵਾਲ ਹੈਗੇ ਆਪਾਂ ਇਸ ਤਰੀਕੇ ਨਾਲ ਸਹੀ ਕਰ ਲਾਂਗੇ, ਇਸ ਤਰੀਕੇ ਨਾਲ ਸਾਰੇ।
ਇਸ ਤਰੀਕੇ ਨਾਲ ਆਪਣੇ ਇਲਾਸਟਿਕ ਦੇ ਵਾਲ ਆ ਜਾਣਗੇ। ਇਸ ਤੋਂ ਬਾਅਦ ਜਿਹੜਾ ਆਪਾਂ ਆਹ ਵਾਲਾ ਕੱਪੜਾ ਲਿਆ ਸੀਗਾ, ਜਿਹੜਾ ਜੋੜ ਵਾਲਾ ਕੱਪੜਾ ਹੈ, ਇਹਨੂੰ ਆਪਾਂ ਇਸ ਤਰੀਕੇ ਨਾਲ ਥੱਲੇ ਰੱਖਾਂਗੇ, ਇਸ ਤਰ੍ਹਾਂ। ਉੱਪਰ ਆਪਾਂ ਪਲੇਨ ਕੱਪੜਾ ਰੱਖਾਂਗੇ। ਇਸ ਤੋਂ ਬਾਅਦ ਜਿਹੜਾ ਇਲਾਸਟਿਕ ਦਾ ਜੋੜ ਹੈ, ਇਹਨੂੰ ਉੱਪਰ ਰੱਖਾਂਗੇ। ਜਿਹੜੇ ਆਪਣਾ ਆਹ ਵਾਲਾ ਕੱਪੜਾ ਜਿਹੜਾ ਜੋੜ ਹੈ ਥੱਲੇ ਰੱਖਾਂਗੇ, ਇਹਦਾ ਜੋੜ ਜਿਹੜਾ ਹੈਗਾ ਉੱਪਰ ਰੱਖਾਂਗੇ ਤੇ ਇੱਥੇ ਆਪਾਂ ਸਿਲਾਈ ਲਾ ਦਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਦੂਜੀ ਸਾਈਡ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ, ਸੇਮ ਉਸ ਤਰੀਕੇ ਨਾਲ ਜਿਹੜਾ ਜੋੜ ਆਪਣੇ ਥੱਲੇ ਹੈ, ਜਿਹੜਾ ਇਲਾਸਟਿਕ ਦਾ ਜੋੜ ਉੱਪਰ ਹੈ। ਇਸ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰ ਲਾਂਗੇ ਇਸ ਤਰੀਕੇ ਨਾਲ। ਲਓ ਜੀ, ਸਾਈਡ ਵਾਲੀ ਪਟਕੀ ਆਪਣੀ ਰੈਡੀ ਆ। ਦੇਖੋ, ਇਸ ਤਰੀਕੇ ਨਾਲ ਆ ਗਿਆ ਜੀ ਆਪਣਾ ਇਹ ਸਕਾਰਫ ਦਾ ਉੱਪਰਲੀ ਸਾਈਡ ਵਾਲਾ। ਇਹ ਹੋ ਗਈ ਥੱਲੜੀ ਗਰਦਨ ਵਾਲੀ ਸਾਈਡ, ਠੀਕ ਹੈ ਜੀ। ਜਿੱਥੇ ਆਪਣੀ ਗੁੱਤ ਹੁੰਦੀ, ਉਹ ਵਾਲੀ ਸਾਈਡ ਆ ਗਈ। ਇਹ ਜੋੜ ਵਾਲੇ ਪਾਸੇ ਆਪਣੇ ਵਿੱਚ ਰਹਿ ਗਏ, ਉੱਪਰ ਆਪਣਾ ਪਲੇਨ ਪਲੇਨ ਕੱਪੜਾ ਆ ਗਿਆ। ਹੁਣ ਆਪਾਂ ਇਹਨੂੰ ਸਿਰ ਤੇ ਪਾ ਕੇ ਦਿਖਾਉਣੇ ਵੀ ਕਿਸ ਤਰੀਕੇ ਨਾਲ ਆਪਣੇ ਸਕਾਰਫ ਲੱਗਦਾ। ਦੇਖੋ ਜੀ, ਆਪਣਾ ਜਿਹੜਾ ਸਕਾਰਫ ਬਣਾਇਆ ਬਿਲਕੁਲ ਸਹੀ ਆਇਆ, ਬੈਕ ਤੋਂ ਬਿਲਕੁਲ ਸਹੀ ਆ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਮਿੰਨੀ ਸਕਾਰਫ ਬਣਾ ਸਕਦੇ ਹੋ ਘਰੋਂ ਜੀ। ਆਪਣੀ ਇੱਥੋਂ ਵੀ ਬਿਲਕੁਲ ਫਿਟਿੰਗ ਪਰਫੈਕਟ ਹੈ। ਇਹ ਸਕਾਰਫ ਬਹੁਤ ਸੋਹਣਾ ਬਣਿਆ ਆਪਣਾ ਪਟਕੀ ਇਹ। ਤੁਸੀਂ ਵੀ ਘਰੇ ਇਸ ਤਰੀਕੇ ਨਾਲ ਪਟਕੀ ਰੈਡੀ ਕਰ ਸਕਦੇ ਹੋ। ਬੈਕ ਤੋਂ ਵੀ ਬਹੁਤ ਸੋਹਣੀ ਪਟਕੀ ਹੈ, ਦੇਖੋ ਤੁਸੀਂ ਦੇਖ ਸਕਦੇ ਹੋ। ਜਿਹੜੀ ਗੁੱਤ ਆਪਣੀ ਇਸ ਤਰੀਕੇ ਨਾਲ ਤੁਸੀਂ ਬਾਹਰ ਵੀ ਕੱਢ ਸਕਦੇ ਹੋ ਇੱਥੋਂ। ਤੇ ਬਿਲਕੁਲ ਸਰਦੀਆਂ ਵਾਸਤੇ ਇਹ ਸਕਾਰਫ ਪਰਫੈਕਟ ਹੈ। ਤੁਸੀਂ ਥੋੜ੍ਹੇ ਜਿਹੇ ਕੱਪੜੇ ਤੋਂ ਇਸ ਤਰੀਕੇ ਨਾਲ ਘਰੇ ਆਪਣਾ ਸਕਾਰਫ ਰੈਡੀ ਕਰ ਸਕਦੇ ਹੋ ਤੇ ਬੱਚਿਆਂ ਦੇ ਵੀ ਤੁਸੀਂ ਇਸ ਤਰੀਕੇ ਨਾਲ ਪਟਕੀ ਬਣਾ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।